ਨਾਮ ਮੈਂ ਤੁਹਾਡਾ ਜੀ ਮੇਰਾ ਨਾਮ ਰਾਹੁਲ ਰਾਹੁਲਾ ਜੀ ਕੀ ਕੰਮ ਕਰਦੇ ਹੋ ਮੈਂ ਫੋਟੋਗ੍ਰਾਫੀ ਕਰਦਾ ਹਾਂ ਵੀਡੀਓਗ੍ਰਾਫੀ ਕੀ ਘਟਨਾ ਵਾਪਰੀ ਹੈ ਕੀ ਮੈਂ ਨਾ ਵੀਰੇ ਮੈਨੂੰ ਸਵੇਰੇ ਮੇਰੇ ਨਾਲ ਦੇ ਮੁੰਡੇ ਦਾ ਫੋਨ ਆਇਆ ਰਾਣਾ ਫੋਟੋਗ੍ਰਾਫੀ ਹੁੰਦਾ ਨਾਮ ਆ ਠੀਕ ਆ ਉਹ ਕਹਿੰਦੇ ਵੀ ਫੰਕਸ਼ਨ ਲਾਉਣਾ ਹੈ ਠੀਕ ਆ ਤੇ ਉਹਨਾਂ ਨੇ ਫੰਕਸ਼ਨ ਕਹਿੰਦੇ ਮੰਦੇ ਲੁਧਿਆਣੇ ਦੇ ਨੇ ਵੀ ਚੰਡੀਗੜ੍ਹ ਉਹਨਾਂ ਨੇ ਫੰਕਸ਼ਨ ਲਾਉਣੇ ਜਾਣਾ ਉਹਨੂੰ ਫੁੱਡੇ ਵਾਲੇ ਕੈਮਰੇ ਨਾਲ ਫੰਕਸ਼ਨ ਖਿੱਚਣਾ ਠੀਕ ਆ ਉਹ ਬੰਦਿਆ ਵੀ ਮੈਨੂੰ ਜਾਣਦੇ ਨੇ ਮੇਰੀ ਉਹ ਬੰਦੇ ਕੋਈ ਜਾਣ ਪਛਾਨ ਨਹੀਂ ਹੈ ਜੀ ਠੀਕਾ ਉਹ ਬੰਦੇਆਂ ਦਾ ਮੈਨੂੰ ਫੋਨ ਆਇਆ ਉਹ ਕਹਿੰਦੇ ਵੀ ਇਦਾਂ ਕਰਕੇ ਇਦਾਂ ਫੰਕਸ਼ਨ ਲਾਉਣਾ ਵੀ ਸਵੇਰੇ ਆਪਾਂ 4 ਵਜੇ ਜਾਣਾ ਠੀਕਾ ਤੇ ਮੈਂ ਮੈਨੇ ਉਹਨੂੰ ਕੋਈ ਪਹਿਲਾਂ ਮਿਲੇ ਨਹੀਂ ਕਿ ਉਹ ਵੀਰੇ ਕਹਿੰਦਾ ਮੈਂ ਮਿਲਿਆ ਹੋਇਆ ਪਹਿਲਾਂ ਉਹਦੇ ਵੇਸਤੇ ਮੈਂ ਆ ਗਿਆ ਉੱਥੇ ਤੇ ਉੱਥੇ ਸਮਰਾਲੇ ਚ ਮੈਂ ਜਾਉਂ ਕਿ ਮੈਂ ਪਾਰਕ ਪੰਪ ਦੇ ਕੋਲ ਗੱਡੀ ਪਾਰਕਿੰਗ ਜਰ ਉਹਨਾਂ ਦੀ ਗੱਡੀ ਸਮਾਨ ਰੱਖ ਕੇ ਲਾਉਣ ਗਿਆ ਕਿੰਨੇ ਵਜੇ ਸਵੇਰੇ 5 ਵਜੇ ਦੀ ਗੱਲ ਆਈ 5 5 5 ਕੋਈ ਇੰਨੇ ਕੇ ਟਾਈਮ ਦੀ ਗੱਲ ਆਈ ਕਿ ਮੈਂ ਪਾਰਕਿੰਗ ਗੱਡੀ ਲਾਉਣ ਗਿਆ ਜਾਨੂੰ ਉਹ ਚਲ ਗਈ ਜਿਹੜੀ ਗੱਡੀ ਚਾਹੀ ਸੀ ਉਹ ਵੀਰੇ ਉਹਨਾਂ ਦੀ ਬਾਕਸ ਵੈਗਨ ਵਾਲੀ ਗੱ ਸਮਾਨ ਤੁਹਾਡਾ ਕੀ ਕੀ ਨੂੰ ਸਮਾਨ? ਸਮਾਨ ਵੀਰੇ ਮੇਰੇ ਕੇਸ ਆ ਬਨੇ 3 ਕੈਮਰਾ ਵਿੱਚ ਤਿੰਨ ਲੈਂਜ ਆਈ ਗਏ ਮੇਰੇ ਫਿਲਮਾਂ ਦੇ। ਉਹਦੇ ਵੀਰੇ ਦੋ ਲਾਈਟ ਆਉਣਗੇ ਇੱਕ ਨਵੀਂ ਗਿੰਬਲ ਦੇਗੀ। ਕੁੱਲ ਕੀਮਤ ਕਿੰਨੇ ਦੀ ਬਣੇ? ਉਹ ਵੀਰੇ 4 ਤੋਂ 5 ਲੱਖ ਦਾ ਵੀਰੇ ਸਮਾਨ ਸੇ ਕੈਮਰਾ। ਤੇ ਜਿੰਨੇ ਤੁਹਾਨੂੰ ਦਵਾਇਆ ਸੀਗਾ ਇਹ ਫੰਕਸ਼ਨ। ਮੈਂ ਗੱਲ ਕੀਤੀ ਕੀ ਕਹਿੰਦੇ? ਉਹਨਾਂ ਨਾਲ ਗੱਲ ਕੀਤੀ ਵੀਰੇ ਉਹ ਕਹਿੰਦੇ ਵੀ ਮੇਰੇ ਹੁਣ ਹੈ ਨਹੀਂ ਆਉਂਦਾ ਲਿੰਕ ਕੋਈ। ਠੀਕ ਆ ਮੈਨੂੰ ਡੈਡੀ ਨੂੰ ਮਿਲੇ ਉਹ ਮੁਕਰ ਕੇ ਇੱਕ ਦਿਨ ਉਹਦਾ। ਮੈਂ ਤੁਹਾਡੇ ਨਾਲ 90000 ਜੀ ਕਰਕੇ ਇੱਕ ਤਰ੍ਹਾਂ ਦੀ। ਵੀਰੇ ਉਹੀ ਆ। ਉਹ ਸਮਰਾਲਾ ਪੁਲਿਸ ਨੂੰ ਸ਼ਿਕਾਇਤ ਦਿਖਾਤੀ ਹਾਂਜੀ ਸਵੇਰੇ ਮੈਂ ਉਹ ਕਰਾਈਏ ਅਰਜ਼ੀ ਕਰਾਈ ਹੈ ਵੇਟ ਕਰ ਰਹੇ ਹਾਂ ਜੇ ਸਵੇਰੇ ਦੇਖਣੇ ਹੋਰ ਕੀ ਮੰਗ ਕਰ ਦੋ ਸੀ ਮੰਗ ਕਰੇ ਮੰਗ ਕੇ ਕਿ ਗਾਨੇ ਸਮਾਨ ਮਿਲ ਜਾਵੇ ਵਾਪਸ ਹੋਰ ਕੀ ਹੈ ਇਹ ਮੈਂ ਇਤਨਾ ਕਿਸ਼ਤਾਂ ਆਏ ਹਮ ਵੀ ਚੱਲ ਰਹੀ ਨਾ ਦੇ ਸਮਾਨ ਦੀਆਂ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਹਰਜੀਤ ਸਿੰਘ ਹੈ ਜੀ ਚੋਪੜਾ ਸਟੂਡੀਓ ਹੈਡੋਂ ਮੇਟ ਕੀ ਮਾਮਲਾ ਹੋਇਆ ਸਵੇਰੇ ਅੱਜ ਮਾਮਲਾ ਵੀ ਜੀ ਇਹ ਮੁੰਡਾ ਨਾ ਫੰਕਸ਼ਨ ਦੇ ਅਕੋਰਡਿੰਗ ਕਿਸੇ ਦੀ ਕਾਲ ਆਈ ਸੀਗੀ ਕਹਿੰਦੇ ਜਣਾ ਆ ਉਸ ਤੋਂ ਬਾਅਦ ਦੇ ਵਿੱਚੋਂ ਉਹ ਬੰਦੇ ਦਾ ਸਮਾਨ ਆਪਣੀ ਗੱਡੀ ਦੇ ਵਿੱਚ ਰੱਖਾ ਕੇ ਕਿਹਨੂੰ ਫੋਨ ਆਇਆ ਸੀ ਇਹ ਰਾਹੁਲ ਤੇ ਬਲਾਲੇ ਤੋਂ ਮੁੰਡਾ ਇਹ ਬਹੁਤ ਗਰੀਬ ਪਰਿਵਾਰ ਤੋਂ ਆਇਆ ਨੇ ਵਿਚਾਰੇ ਨੇ ਸਮਾਨ ਵੀ ਸਾਰਾ ਕਿਸ਼ਤਾ ਤੇ ਲਿਆ ਹੋਇਆ ਸੀਗਾ ਤੇ ਵਧੀਆ ਸਿਨੇਮੈਟਿਕ ਦਾ ਕੰਮ ਕਰ ਰਿਹਾ ਹੈ ਫੋਟੋਗ੍ਰਾਫੀ ਲੈਣ ਦੇ ਵਿੱਚ ਤੇ ਬਹੁਤ ਅੱਛਾ ਤੇ ਇਹਨੂੰ ਕਾਲ ਆਈ ਕੱਲ ਵੀ ਸਵੇਰੇ ਮਾਰਨਿੰਗ ਫੰਕਸ਼ਨ ਤੇ ਜਾਣਾ ਹੈ ਤੇ ਉਸ ਦੇ ਅਕੋਰਡਿੰਗ ਇਹ ਜਾ ਰਿਹਾ ਸੀਗਾ ਅੱਜ ਤੇ ਉਸ ਨੂੰ ਕਹਿੰਦੇ ਵੀ ਤੁਸੀਂ ਆਪਣੀ ਸਮਾਨ ਸਾਡੀ ਗੱਡੀ ਦੇ ਵਿੱਚ ਰੱਖ ਕੇ ਵੀ ਸਾਡੇ ਨਾਲ ਚਲੋ ਤੇ ਉਹ ਸਮਾਨ ਨੂੰ ਗੱਡੀ ਦੇ ਵਿੱਚ ਆਪਣੀ ਗੱਡੀ پارکਿੰਗ ਕਰਨ ਲੱਗਿਆ ਤੇ ਉਸ ਤੋਂ ਬਾਅਦ ਵਿੱਚ ਸਮਾਨ ਲੈ ਕੇ ਦਾ ਫਰਾਰ ਹੋ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਹੋਇਆ ਕਿਸ ਬਹੁਤ ਮਾੜਾ ਹੋਇਆ ਜੀ ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਤੇ ਜਿਨੇ ਵੀ ਕਰਿਆ ਹੈ ਬਹੁਤ ਜਿਨੇ ਫੰਕਸ਼ਨ ਦਵਾਇਆ ਉਹਦਾ ਵਿੱਚ ਕਸੂਰਵਾਰ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਉਸਦਾ ਤਾਂ ਕਸੂਰ ਹੋਇਆ ਹੀ ਆ ਜੀ। ਦੇਖੋ ਜਿਨੇ ਵੀ ਫੰਕਸ਼ਨ ਦਵਾਇਆ ਉਸ ਨੂੰ ਤਾਂ ਜਾਣਦੇ ਹੋਣਗੇ ਤਾਂ ਹੀ ਉਹ ਬੰਦੇ ਨੇ ਫੰਕਸ਼ਨ ਦਵਾਇਆ ਇਸ ਬੰਦੇ ਨੇ। ਠੀਕ ਹੈ ਜੀ। ਉਸ ਤੇ ਜੋ ਵੀ ਬਣਦੀ ਕਾਰਵਾਈ ਉਸ ਤੇ ਹੋਣੀ ਚਾਹੀਦੀ ਹੈ ਨੁਕਸਾਨ ਕਿੰਨੇ ਦਾ ਹੋਇਆ ਨੁਕਸਾਨ 4 ਤੋਂ 5 ਲੱਖ ਦੇ ਵਿੱਚ ਹੈ। ਉਨਕੀ ਮੰਗ ਕਰ ਰਹੇ ਹਸੀਂ ਵੀ ਇਨਸਾਫ ਦੀ ਮੰਗ ਕਰਦੇ ਆਂ ਵੀ ਸਮਾਨ ਵਾਪਸ ਕਰਾਇਆ ਜਾਵੇ ਜੋ ਵੀ ਹੈ ਜੋ ਕੀਤਾ ਜਿਹਨੇ ਵੀ ਕੀਤਾ ਜੀ ਹਾਂ ਸਾਰੇ ਕਾਰ ਸਵਾਰ 2-900 ਬਾਅਦ ਕੈਮਰਾ ਲੈ ਕੇ ਫਰਾਰ ਹੋਏ ਨੇ ਕਹਿੰਦੇ ਕਰੀਬ 4 ਤੋਂ 5 ਲੱਖ ਦੇ ਦੱਸੇ ਜਾਂਦੇ ਨੇ ਫੋਟੋਗ੍ਰਾਫਰ ਤੇ ਜੀ ਇਹ rahul kumar ਆ ਜੀ ਐਪਲੀਕੇਸ਼ਨ ਦਿੱਤੀ ਇਹਨਾਂ ਨੇ ਤੇ ਇਹ ਬਕਾਇਦਾ ਪ੍ਰੋਗਰਾਮ ਬੁਕਿੰਗ ਲਈ ਆਇਆ ਸੀ ਕਿ ਲੜਕਾ ਇਹ ਪਿੰਡ ਬਲਾਲੇ ਤੋਂ ਤੇ ਇੱਥੇ ਇਹ ਆਪਣੇ ਕੈਮਰੇ ਉਹਨਾਂ ਦੀ ਗੱਡੀ 'ਚ ਰੱਖਤੇ ਨੇ ਗੱਡੀ ਪਾਰਕਿੰਗ ਕਰਨ ਲੱਗ ਗਿਆ ਉਸ ਤੋਂ ਬਾਅਦ ਉਹ ਕੈਮਰੇ ਲੈ ਕੇ ਲੰਘ ਗਏ ਤੇ ਜਿਗਰ ਜੋ ਗੱਲ ਤਾਂ ਇਹ ਆ ਵੀ ਇਹਨੂੰ ਪਹਿਲਾਂ ਦਵੰਦਾ ਫੋਨ ਆਇਆ ਸੀ ਵੀ ਕੋਈ ਪ੍ਰੋਗਰਾਮ ਲਾਉਣਾ ਅੱਗੇ ਅਸੀਂ ਪੜਤਾਲ ਕਰ ਰਹੇ ਹਾਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਵੀ ਸੂਚਿਤ ਹੋਊਗਾ